ਦਰਦੀਸنگ ਢੱਲੇਵਾਲ ਇਸ ਵੇਲੇ ਮਰਨ ਵਰ ਦਿੱਤੇ ਆ ਖਨੌਰੀ ਬਾਰਡਰ ਤੇ ਬੈਠੇ ਆ 15 ਨੂੰ ਚੱਲੇ ਆ ਇੱਕ ਬੁਰਗੀ ਉਹਨਾਂ ਨੇ ਤੋੜ ਕੇ ਮੂੰਹ ਤੇ ਨਹੀਂ ਧਰਕੀ ਮੌਤ ਦੇ ਵਾਲੇ ਲਗਾਤਾਰ ਵੱਧ ਰਹੇ ਆ ਆ ਮੈਂ ਹੁਣੇ-ਹੁਣੇ ਕੁਝ ਰਿਪੋਰਟਾਂ ਪੜੀਆਂ ਆ ਕੁਝ ਕੁ ਵੀਡੀਓ ਦੇਖੀਆਂ ਲੱਖਾਂ ਸਿਧਾਣਾ ਅਮਤੋਜ ਮਾਨ ਤੇ ਕੁਝ ਕੁ ਹੋਰ ਲੋਕ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਨੂੰ ਮਿਲ ਕੇ ਆਏ ਆ ਦੇਖੋ ਵਿਚਾਰ ਸਭ ਦੇ ਆਪੋ ਆਪਣੇ ਆ ਤੁਹਾਡੇ ਮਨ ਦੇ ਵਿੱਚ ਵਿਥਾਂ ਹੋ ਸਕਦੀਆਂ ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਔਡੋ ਵੱਡੀ ਹੋ ਸਕਦੇ ਆ ਪਰ ਜਿਹੜਾ ਬੰਦਾ ਮੌਤ ਦੇ ਵੱਲ ਵੱਧ ਰਿਹਾ ਸਿਰਫ ਆਪਣੇ ਖੇਤਾਂ ਕਰਕੇ ਨਹੀਂ ਤੁਹਾਡੇ ਸਾਡੇ ਸਭ ਦੇ ਖੇਤਾਂ ਦੇ ਕਰਕੇ ਉਹਦੇ ਮੌਤ ਵੱਲ ਵਧਣ ਦੇ ਕਾਰਨ ਸਾਨੂੰ ਦਿਸਦੇ ਹੋਣ ਉਹਦੇ ਮਰਨ ਵਰਤ ਦਾ ਕਾਰਨ ਦਿਸਦਾ ਹੋਵੇ ਤੇ ਅਸੀਂ ਇਹ ਗੱਲ ਕਹ ਜਾਈਏ ਵੀ ਇਹ ਕਿਹੜਾ ਇਕਤਾ ਇਹ ਇਕੱਠੇ ਹੋਈ ਨਹੀਂ ਸਕਦੇ ਇਹ ਕੁੱਟ ਖਾ ਕੇ ਮੜਿਆਉਂਦੇ ਆ ਇਹ ਮੂਰਖਤਾ ਇਹ ਬਾਂਦਰਪੁਣਾ ਆਪਾਂ ਜੇਕਰ ਇਹੋ ਜਿਹੀਆਂ ਟਿੱਪਣੀਆਂ ਕਰਦੇ ਤਾਂ ਮੇਰੇ ਕਿਸਾਨ ਜਿੱਥੇ ਬੰਦਗਾਂ ਨੂੰ ਬੇਨਤੀ ਆ ਤੁਹਾਡੇ ਵਿੱਚ ਬਹੁਤ ਸਾਰੀਆਂ ਵੰਡੀਆਂ ਇਸ ਸਮੇਂ ਸਮੇਂ ਤੇ ਅਸੀਂ ਦੇਖਦੇ ਹਾਂ ਪਹਿਲੇ ਕਿਸਾਨ ਅੰਦੋਲਨ ਦੇ ਮੌਕੇ ਵੀ ਦੇਖਦੇ ਹਾਂ ਕਈ ਥਾਵਾਂ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੀ ਉਦੋਂ ਗਲਤ ਹੋ ਸਕਦੀ ਹੈ ਪਨੀਰ ਸਾਹਿਬ ਵੀ ਗਲਤ ਹੋ ਸਕਦੇ ਆ ਕੁਝ ਹੋਰ ਜਥੇਬੰਦੀਆਂ ਵੀ ਗਲਤ ਹੋ ਸਕਦੀਆਂ ਪਰ ਜਦੋਂ ਗੱਲ ਖੇਤਾਂ ਦੀ ਤੇ ਮਜ਼ਦੂਰਾਂ ਦੀ ਇਸ ਕਰਕੇ ਆਜੋ ਆਪਾਂ ਇੱਕ ਹੋ ਜੇ ਜੇ ਕੱਲ ਨੂੰ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ ਹਾਲਾਂਕਿ ਹੋਵੇ ਨਾ ਸੀ ਇਸ ਗੱਲ ਦੀ ਅਰਦਾਸ ਕਰਦੇ ਪਰ ਬਦੇ ਦਾ ਪਤਾ ਕੋਈ ਨਹੀਂ ਹੁੰਦਾ ਮੇਰਾ ਆਪਣਾ ਨਹੀਂ ਪਤਾ ਤੁਹਾਡਾ ਨਹੀਂ ਪਤਾ ਪਰ ਜੇ ਕੱਲ ਨੂੰ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਤੂੰ ਆਪਾਂ ਸੜਕ ਦੇ ਵਿੱਚ ਲਾਸ਼ ਰੱਖ ਕੇ ਤੇ ਕਹਾਂਗੇ ਜੀ ਸਾਡੀਆਂ ਮੰਗਾਂ ਮੰਨੋ ਅਸੀਂ ਸਸਕਾਰ ਫੇਰ ਕਰਨਾ ਫਿਰ ਤੂੰ ਘਟੀਆਂ ਨੂੰ ਸਟਾਰਟ ਕਰਾਂਗੇ ਤੇ ਆਪਾਂ ਉਹਦੇ ਪਿੰਡ ਵੱਲ ਭਜਾਂਗੇ ਵੀ ਭਾਈ ਐਨੇ ਵਜਾ ਸਸਕਾਰ ਆ ਤੇ ਉੱਥੇ ਵੇਲੇ ਸਿਰ ਪਹੁੰਚਣਾ ਫਿਰ ਤੂੰ ਅੱਖਾਂ ਦੇ ਵਿੱਚੋਂ ਗਨਲੇਡੂ ਸਿੱਟਾਂਗੇ ਫਿਰ ਤੂੰ ਭੋਗ ਦੇ ਮੌਕੇ ਅਸੀਂ ਵੱਡੇ ਵੱਡੇ ਲੰਮੇ ਚੋੜੇ ਭਾਸ਼ਣ ਦੇਵਾਂਗੇ ਤੇਰੀ ਸੋਚ ਤੇ ਪਹਿਰਾ ਠੋਕ ਕੇ ਦੇਾਂਗੇ 100 ਤਰ੍ਹਾਂ ਦੇ ਪਖੰਡ ਕਰਾਂਗੇ ਆਜੋ ਆਪਾਂ ਉੱਥੇ ਇਕੱਠ ਕਰਕੇ ਦਿਖਾਈਏ ਸਾਡੀ ਨਹੀਂ ਬਣਦੀ ਨਾ ਬਣੀ ਸਾਡੇ ਵਿਚਾਰਧਾਰਕ મત ਭੇੜਾ ਗੱਲ ਸਹੀ ਆ ਪਰ ਇਹ ਵੇਲਾ ਮਤ ਭੇਦਾਂ ਤੋਂ ਉੱਤੇ ਉੱਠਣ ਦਾ ਜਾਂ ਤਾਂ ਬਾਅਦ ਦੇ ਵਿੱਚ ਵੀ ਪਖੰਡਵਾਜੀ ਨਾ ਕਰਗੇ ਇਹ ਗੱਲ ਕਹਿ ਰਿਹਾ ਸਾਡੇ ਵੱਲੋਂ ਮਰੇ ਸਾਡੇ ਵੱਲੋਂ ਜੀਵੇ ਅਸੀਂ ਉਹਦੇ ਨਹੀਂ ਉਹ ਸਾਡਾ ਨਹੀਂ ਤੁਸੀਂ ਮਗਰੋਂ ਤੁਰ ਪੈਣਾ ਇਸ ਗੱਲ ਦਾ ਮੈਨੂੰ ਪੱਕਾ ਯਕੀਨ ਆ ਫਿਰ ਤੁਸੀਂ ਲੋਕਾਂ ਨੂੰ ਦਿਖਾਉਣ ਦੀ ਖਾਤਰ ਕਈਆਂ ਨੇ ਤੁਰ ਪੈਣਾ ਜਿਹੜੇ ਘਰਾਂ ਦੇ ਵਿੱਚ ਬੈਠੇ ਗੱਲ ਕਹਿੰਦੇ ਵੀ ਕੁੱਟ ਖਾ ਕੇ ਮੁੜੇ ਆਉਂਦੇ ਆ 6 ਤਰੀਕ ਨੂੰ ਗਏ ਸੀ ਉਦੋਂ ਵੀ ਛੱਤਰ ਖਾ ਕੇ ਮੁੜੇ ਆਏ 8 ਤਰੀਕ ਨੂੰ ਗਏ ਸੀ ਦਿੱਲੀ ਵੱਲ ਵਾਧੇ ਸੀ ਹਰਿਆਣੇ ਵਾਲੀ ਪੁਲਿਸ ਨੇ ਕੁੱਟੇ ਬੜੇ ਯਾਰ ਤੁਸੀਂ ਵੀ ਗੱਲਾਂ ਕਰੋਗੇ ਹੁਣ ਤੁਸੀਂ ਕੰਬਲ ਦੀ ਬੁੱਕਲ ਮਾਰ ਕੇ ਆ ਗੱਲਾਂ ਕਰੋਗੇ ਟਿੱਪਣੀਆਂ ਕਰੋਗੇ ਤੁਸੀਂ ਤਾਂ ਕੁਝ ਵੀ ਨਹੀਂ ਕਰ ਦੇਗੇ ਅੱਜ ਜਦੋਂ ਮੈਂ ਲੱਖਾਂ ਸਿਧਾਣਾ ਤੇ ਅਮਨਤੋਜ ਮਾਨ ਡੱਲੇਵਾਲ ਗੁਰਾਂ ਦੇ ਕੋਲੇ ਬੈਠੇ ਹੋਏ ਦੇਖੇ ਤੇ ਜਦੋਂ ਲੱਖਾਂ ਸਿਧਾਣਾ ਨੇ ਇਹ ਗੱਲ ਕਹੀ ਕਿ 12 ਤਰੀਕ ਨੂੰ ਪੰਜਾਬੀਓ ਉਹੀ ਸਪੋਰਟ ਜਗਜੀਤ ਸਿੰਘ ਡੱਲੇਵਾਲ ਇਹ ਲਿਖ ਕੇ ਤੁਸੀਂ ਆਪਦੇ ਟੱਬਰ ਦੀਆਂ ਫੋਟੋਆਂ ਪਾਇਓ ਸੋਸ਼ਲ ਮੀਡੀਆ ਦੇ ਉੱਤੇ ਤਾਂ ਕਿ ਸਰਕਾਰਾਂ ਤੱਕ ਸੁਣਿਆ ਪਹੁੰਚੇ ਤੇ 12 ਤਰੀਕ ਨੂੰ ਇੱਕ ਡੰਗ ਦੀ ਪੂਰੇ ਟੱਬਰ ਸਮੇਤ ਰੋਟੀ ਛੱਡ ਕੇ ਇਮਾਨਦਾਰੀ ਨਾਲ ਇੱਕ ਡੰਗ ਦੀ ਰੋਟੀ ਛੱਡ ਕੇ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਵੁਈ ਸਪੋਰਟ ਵਿਦ ਜਗਜੀਤ ਸਿੰਘ ਡੱਲੇਵਾਲ ਲਿਖ ਕੇ ਪਾਇਓ ਇਸ ਸੰਕੇਤਕ ਤੌਰ ਦੇ ਉੱਤੇ ਗੱਲਾਂ ਇਹਦੇ ਨਾਲ ਸਰਕਾਰਾਂ ਬੰਨਣੀਆਂ ਜਾਂ ਨਹੀਂ ਮੰਨਣੀਆਂ ਤਾਂ ਮੈਨੂੰ ਪਤਾ ਨਹੀਂ ਪਰ ਕੁਝ ਤਾਂ ਕਰਕੇ ਕੁਝ ਤਾਂ ਕਰਨਾ ਪਊਗਾ ਅਸੀਂ ਵੇਖੀ ਜਾਂਦੇ ਵੀ ਬੰਦੇ ਦੇ ਸਾਹ ਕਿੰਨੇ ਕੁ ਚੱਲਦੇ ਆ ਅਸੀਂ ਵੇਖੀ ਜਾਂਦੇ ਆ ਬੰਦੇ ਦੀਆਂ ਕੱਡੜੀਆਂ ਕਦੋਂ ਕੁ ਰੁਕਦੀਆਂ ਉਹਦੇ ਕੈਂਸਰ ਦੇ ਹਾਲਾਤ ਕਿਹੋ ਜਿਹਾ ਵਧਦੇ ਆ ਉਹ ਬਜ਼ੁਰਗੋ ਬੰਦਾ ਉਹਦੇ ਪਤਾ ਨਹੀਂ ਮੈਨੂੰ ਨਹੀਂ ਪਤਾ ਉਹਦੇ ਕੋਲੇ 4 ਏਕੜ ਜ਼ਮੀਨ ਆ 3 ਏਕੜਾ 3 ਏਕੜਾ ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ ਪਰ ਉਹਦੇ ਕੱਲੇ ਦੇ ਖੇਤਾਂ ਦਾ ਤਾਂ ਰੌਲਾ ਹੈ ਨਹੀਂ ਜੀ ਡੱਲੇਵਾਲ ਖੁਲਾਨੀ ਥਾਂ ਦੇ ਉੱਤੇ ਰਾਜੇਵਾਲ ਸਾਹਿਬ ਪਏ ਹੋਣ ਸਾਨੂੰ ਕਾ ਵੀ ਦੁੱਖ ਹੋਵੇ ਤੇ ਅਸੀਂ ਇਹ ਗੱਲ ਕਹੀਗੇ ਵੀ ਉੱਠੋ ਰਾਜੇਵਾਲ ਸਾਹਿਬ ਬਹੁਤ ਕੀਮਤੀ ਸਾਡੇ ਲਈ ਉਹ ਗਰਾਹਾਂ ਸਾਹਿਬ ਸਤਕਾਰਯੋਗ ਸਾਡੇ ਲਈ ਸਾਰੇ ਅਸੀਂ ਕਿਸਾਨ ਜਿੱਥੇ ਬੰਦਿਆਂ ਦਾ ਅਸੀਂ ਸਤਕਾਰ ਕਰਦੇ ਕਿਉਂਕਿ ਅਸੀਂ ਆਮ ਕਿਸਾਨ ਆ ਆਮ ਲੋਕ ਆ ਸਾਡਾ ਕੋਈ ਵਖਰੀਵਾਂ ਨਹੀਂਗਾ ਪਰ ਕਿਹੜੇ ਦਾ ਜੱਥੇ ਬੰਦ ਕੇ ਦੇ ਵਿੱਚ ਬਖਰੀਆਂ ਉਹ ਹੁਣ ਚੁੱਬਦਾ ਡੱਲੇਵਾਲ ਦੀ ਮੌਤ ਨੂੰ ਉਡੀਕਣ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਤੁਹਾਨੂੰ ਖਨੌਰੀ ਬਾਰਡਰ ਵੀ ਉਡੀਕਦਾ ਤੁਹਾਨੂੰ ਸ਼ੰਭੂ ਬਾਰਡਰ ਵੀ ਉਡੀਕਦਾ ਜਾਂ ਤਾਂ ਅੱਜ ਹੀ ਇਹ ਗੱਲ ਕਹੋ ਬਿਆਨ ਦੇ ਦਿਓ ਸਾਰੇ ਅਖਬਾਰਾਂ ਦੇ ਵਿੱਚ ਵੀ ਮਰੇ ਦਾ ਜੀਵੇ ਅਸੀਂ ਐਂ ਰਹਿਣਾ ਸਾਡੇ ਨਾਲ ਕੋਈ ਤੁਰੇ ਨਾ ਤੁਰੇ ਅਸੀਂ ਇਵੇਂ ਹੀ ਰਹਿਣਾ ਜੇ ਤੁਸੀਂ ਅੱਜ ਵੀ ਇੱਕ ਹੁੰਦੇ ਤਾਂ ਸ਼ੈਡ ਮੰਗਾ ਮੰਗਾ ਜਾਂਦੀਆਂ ਮੈਨੂੰ ਤੇਰਾ ਮੰਗਾ ਦੇ ਵਿੱਚੋਂ ਕੋਈ ਵੀ ਗਲਤੀ ਨਹੀਂ ਲੱਗੀ ਤੁਹਾਡੇ ਵਿੱਚ ਇੱਕ ਆਹ ਨਹੀਂ ਇਸ ਕਰਕੇ ਉਥੋਂ ਨੂੰ ਟਿੱਕ ਜਾਂਦੇ ਆ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਆਪਾਂ ਮਰਦੇ ਬੰਦੇ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਵਾਲੇ ਬਣ ਗਏ ਮਰਦੇ ਬੰਦੇ ਦੀ ਉਡੀਕ ਨਾ ਕਰੀ ਜਾਏ ਇਹ ਹੀ ਨਾ ਵੀਡੀਓ ਦੇਖੀ ਜਾਏਗੀ ਇਹ ਹੀ ਰਿਪੋਰਟਾਂ ਪੜ੍ਹੀ ਜਾਏਗੀ ਕਿ ਕਿਹੋ ਜੀ ਹਾਲ ਤੱਕ ਕਿੰਨਾ ਕੁ ਭਾਰ ਘਟ ਗਿਆ ਕਿੰਵੇਂ ਦਿਨ ਦੇ ਵਿੱਚ ਮਰਨ ਵਰਤਾ ਆਜੋ ਆਪਾਂ ਮਤ ਭੇੜ ਭੁਲਾ ਕੇ ਵਖਰੇਵੇਂ ਭੁਲਾ ਕੇ ਦਿੱਥਾਂ ਖਤਮ ਕਰਕੇ ਦੂਰੀਆਂ ਖਤਮ ਕਰਕੇ ਇੱਕ ਹੋਣ ਦੀ ਗੱਲ ਕਰੀਏ ਡੱਲੇਵਾਲ ਪੰਜਾਬ ਦਾ ਡੱਲੇਵਾਲ ਸਾਡਾ ਅਸੀਂ ਉਹਦੇ ਆ ਅਸੀਂ ਚੰਗੇ ਮਾੜੇ ਗਲਤ ਸਹੀ ਹੋ ਸਕਦੇ ਆ ਪਰ ਹੈਗੇ ਤਾਂ ਪੰਜਾਬੀਆਂ ਹੈਗੇ ਤਾਂ ਖੇਤਾ ਵਾਲੇ ਆ ਜਾਓ ਉੱਠੋ ਜੇ ਮਰੇ ਨਹੀਂ ਤਾਂ ਉੱਠੋ ਜੇ ਕੋਮਾ ਚ ਨਹੀਂ ਗਏ ਤਾਂ ਉੱਠੋ ਤੇ ਜੇ ਕੁਝ ਨਹੀਂ ਕਰ ਸਕਦੇ ਤਾਂ ਫਿਰ ਬਾਅਦ ਦੇ ਵਿੱਚ ਕੁਝ ਨਹੀਂ ਕਹਿਣਾ ਫਿਰ ਬਹੁਤ ਦੁੱਖ ਹੁੰਦਾ ਮੈਨੂੰ ਇਸ ਗੱਲ ਦੇ ਉੱਤੇ ਵੀ ਐੜ ਗਾੜੀ ਦਾ ਠੋਕੜ ਦਾ ਛੱਡਣਗੇ ਲਓ ਜੀ ਬੜਾ ਦੁੱਖ ਹੋਇਆ ਆਰ ਆਈ ਪੀ ਵਾਹਿਗੁਰੂ ਚਰਨਾਂ ਚ ਨਿਵਾਸ ਬਖਸ਼ੇ ਫੇਰ ਕਿ ਬੈਠਾ ਨਹੀਂ ਇਕੱਲਾ ਕਰਦੇ ਹੁੰਦੇ ਹੁਣ ਉઠੋ ਤੇ ਉਹਦੀ ਸਾਰ ਲਗੋ